Three, two, one.
ਆਪਣੀ ਤੁਹਾਨੂੰ ਪਤਾ ਗੱਡੀ ਦਾ ਐਕਸੀਡੈਂਟ ਹੋ ਗਿਆ ਸੀਗਾ, ਫੋਰਚੂਨਰ ਨਾਲ ਐਕਸੀਡੈਂਟ ਹੋਇਆ ਸੀਗਾ। ਹੁਣ ਆਏ ਨਹੀਂ ਪਤਾ ਫੋਰਚੂਨਰ ਵਾਲੇ ਟਾਈਮ ਚੱਕਣ ਆਏ ਸੀ ਤੇ ਟਾਈਮ ਚੁਕਾਉਣ ਆਏ ਸੀਗੇ। ਆਹ ਦੇਖੋ, ਪਹਿਲੀ ਗੱਲ ਤਾਂ ਆਪਣੀ ਯਾਰ ਚਮਕਾ ਚਮੂਕ ਧਰ ਦਿੰਦੇ ਸੀ ਚੋਬਰ ਦੀ, ਕੀ ਹਾਲ ਹੋ ਗਿਆ ਇਹਨਾਂ ਦੇ। ਹਾਂਜੀ ਬਾਬੇ, ਸਾਰੇ ਕਿਵੇਂ ਹੋ? ਤੇ ਆਪਣਾ ਭਰਾ ਕਮਲ ਤੇ ਬੈਕਗ੍ਰਾਉਂਡ ਨੂੰ ਚੈੱਕ ਕਰ ਲਓ। ਆਪਾਂ ਹੈਗੇ ਆ ਮਕੈਨਿਕ ਦੀ ਦੁਕਾਨ ਤੇ, ਤੇ ਆਪਣੀ ਤੁਹਾਨੂੰ ਪਤਾ ਗੱਡੀ ਦਾ ਐਕਸੀਡੈਂਟ ਹੋ ਗਿਆ ਸੀਗਾ, ਤੇ ਤੁਹਾਨੂੰ ਦਿਖਾਉਣੇ ਹੈਗੇ ਵੀ ਗੱਡੀ ਦਾ ਹਾਲ ਕੀ ਹੋਇਆ ਸੀਗਾ। ਤੇ ਮਾੜੀ ਮੋਟੀ ਸੈੱਟ ਕਰਤੀ। ਤੇ ਦੱਸ ਕਮਲ ਮਾੜਾ ਮਾੜਾ ਤੂੰ ਵੀ ਫਿਰ।
ਗੱਡੀ ਦਾ ਹੋ ਗਿਆ ਐਕਸੀਡੈਂਟ, ਆਪਾਂ ਆਏ ਹੋਏ ਆ ਦੁਕਾਨ ਤੇ, ਜਿਹੜੀ ਤੁਹਾਨੂੰ ਗੱਲ ਦੱਸੀ ਆ ਸੁੱਖੀ ਨੇ। ਤੇ ਹੁਣ ਆਪਣੀ ਗੱਡੀ ਠੀਕ ਹੋਣ ਨੂੰ ਥੋੜੇ ਜਿਹੇ ਦਿਨ ਲੱਗਦੇ ਆ। ਜਿੰਨੇ ਵੀ ਦਿਨ ਆਪਾਂ ਇੱਥੇ ਆ, ਤੁਹਾਨੂੰ ਬਲੌਗ ਬਣਾ ਕੇ ਦਿਖਾਇਆ ਕਰਾਂਗੇ ਜੋ ਜੋ ਆਪਣੇ ਨਾਲ ਚੱਲੀ ਜਾਂਦਾ ਹਨਾ, ਜੋ ਜੋ ਚੱਲਣਾ ਵਾ। ਹਲੇ ਹਲੇ ਗੱਡੀ ਦਾ ਥੋੜਾ ਬਹੁਤਾ ਕੰਮ ਹੋ ਗਿਆ, ਬਾਕੀ ਤੁਹਾਨੂੰ ਦਿਖਾ ਦਿੰਦੇ ਆ ਬੈਕ ਕੈਮਰਾ ਕਰਕੇ।
ਗੱਡੀ ਆਹ ਆਪਣੀ ਗੱਡੀ ਹੈਗੀ। ਆਹ ਦੇਖੋ, ਪਹਿਲੀ ਗੱਲ ਤਾਂ ਆਪਣੀ ਯਾਰ ਚਮਕਾ ਚਮੂਕ ਧਰ ਦਿੰਦੇ ਸੀ ਚੋਬਰ ਦੀ, ਕੀ ਹਾਲ ਹੋ ਗਿਆ ਇਹਨਾਂ ਦੇ। ਤੇ ਆਹ ਦੇਖੋ, ਟਾਕੀ ਦੇ ਸਾਈਡ ਤੇ ਹੋ ਗਿਆ ਸੀਗਾ, ਫੋਰਚੂਨਰ ਨਾਲ ਐਕਸੀਡੈਂਟ ਹੋਇਆ ਸੀਗਾ। ਹੁਣ ਆਏ ਨਹੀਂ ਪਤਾ ਫੋਰਚੂਨਰ ਵਾਲੇ ਟਾਈਮ ਚੱਕਣ ਆਏ ਸੀ ਤੇ ਟਾਈਮ ਚੁਕਾਉਣ ਆਏ ਸੀਗੇ। ਤੇ ਆਪਣਾ ਮਿਸਤਰੀ, ਆਪਣਾ ਭਰਾ ਜਿਹੜਾ ਆਪਣਾ ਕੰਮ ਸ਼ਿੱਦਤ ਨਾਲ ਕਰੀ ਜਾਂਦਾ ਪੂਰਾ ਫੁੱਲ। ਤੇ ਆਹ ਤੁਹਾਨੂੰ ਦਿਖਾ ਦੇਣਾ ਗੱਡੀ ਦਾ ਸਿਸਟਮ ਕੀ ਹੋਇਆ ਸੀਗਾ। ਉਰੋਂ ਸਾਰਾ ਕੁਝ ਵਿੰਗਾ ਹੋ ਗਿਆ ਸੀ ਇਹਦਾ, ਇੰਜਨ ਤੱਕ ਬਚਤ ਰਹਿ ਗਈ ਸੀਗੀ। ਤੇ ਫੋਰਚੂਨਰ ਦੀ ਤਾਂ ਇੱਕ ਵਾਰ ਮਾਰੀ ਸੀ ਭਗਾ ਕੇ, ਪਰ ਆਪਣਾ ਵੀ ਕੰਮ ਚਲੋ ਜ਼ਿਆਦਾ ਹੋ ਗਿਆ, ਆਪਾਂ ਨਵਾਂ ਸਮਾਨ ਲਿਆਂਦਾ ਇਹਦਾ। ਆਹ ਵੀ ਮੰਨ ਲਓ ਜ਼ਿਆਦਾ ਐਕਸੀਡੈਂਟ ਜਿਹੜਾ ਹੋਇਆ ਇਹਦੇ ਅਗਲੇ ਪਾਸੇ ਹੋਇਆ ਸੀਗਾ, ਤੇ ਆ ਔਰ ਉਹਦੇ ਮੋਰਾ ਨਿਕਲ ਗਿਆ ਸੀਗਾ। ਤੇ ਹੁਣ ਤਾਂ ਬਾਈ ਆਪਣੇ ਕਰੀ ਜਾਂਦੇ ਨੇ ਸ਼ਿੱਦਤ ਨਾਲ ਕੰਮ। ਬਾਕੀ ਆਪਣੇ ਮਿੱਤਰ ਬਾਰਾਂ ਨਾਲ ਹੋਰ ਮਿਲਾਉਣੇ ਆ ਤੁਹਾਨੂੰ। ਤੇ ਆ ਇੱਧਰੋਂ ਆਇਆ, ਆ ਆ ਗਿਆ ਆਪਣਾ ਜਵਾਕ, ਚਾਹ ਬਣਾਈ ਜਾਂਦਾ ਹੈਗਾ।
ਥਾਪੜਾ ਮਾਰੂਗਾ, ਕੀ ਕਹਿੰਦਾ ਜੀ?
ਮਿਸਤਰੀ ਐ ਨਾ ਕਰਿਆ ਕਰ। ਆ ਮਿਸਤਰੀ ਰਲ ਕੇ ਤੇ ਬਾਕੀ ਆਪਣੇ ਮਿੱਤਰ ਪਿਆਰੇ ਰਲ ਕੇ ਚਾਹ ਬਣਾਉਣ ਲੱਗਿਆ। ਪਤੰਦਰਾਂ ਤੋਂ ਗੈਸ ਨਹੀਂ ਔਨ ਹੋ ਰਿਹਾ, ਦੇਖ ਲਓ।
ਇਹ ਤੋਂ ਨਹੀਂ ਹੁੰਦਾ, ਇਹ ਤੋਂ ਇਹ ਤੋਂ ਇਹ ਤੋਂ ਗੈਸ ਨਹੀਂ ਆਨ ਹੁੰਦਾ।
ਆ ਚੋਬਰ ਆਊਗਾ ਹੁਣ। ਆਇਆ ਮਿੱਤਰਾ, ਗੈਸ ਔਨ ਕਰ ਦੇ। ਔਰ ਮਿਸਤਰੀ ਹੋਟਲ ਤੋਂ ਮੰਗਾ ਲਓ ਬਾਬਾ ਯਾਰ, ਕਿਹੜੀ ਜੀ ਮਿੱਠੇ ਵਾਲੀ। ਤੇ ਆ ਆਪਣਾ ਬੈਲਡਰ ਭਰਾ। ਹਾਂ ਚੋਬਰਾ, ਹੁਣ ਚੰਗੀ ਤਰ੍ਹਾਂ ਕਰਦੀ ਲੋਟ ਆ ਸਾਰੀਆਂ ਗੱਡੀਆਂ ਆਪਣੇ ਭਰਾਵਾਂ ਵਾਲੇ ਘੱਟੋ ਘੱਟ। ਆਹ ਦੇਖੋ ਯਾਰ, ਇੰਨੀ ਐਕਸੀਡੈਂਟ ਗੱਡੀਆਂ ਆਉਂਦੀਆਂ ਨੇਗੀਆਂ, ਜਿਨ੍ਹਾਂ ਦੀ ਮਾਂ ਭੈਣ ਹੋਈ ਹੁੰਦੀ ਚੰਗੀ ਤਰ੍ਹਾਂ।
ਮਾਂ ਭੈਣ ਵੀ ਨਹੀਂ ਗਾਂ ਦੀ ਗਾਂ।
ਆਹ ਦੇਖੋ, ਉਹ ਆਈ ਟਵੰਟੀ ਦਾ ਕੱਲ ਐਕਸੀਡੈਂਟ ਹੋਇਆਗਾ, ਇਹਦਾ ਹੋਇਆ ਪਿਆ। ਦੇਖੋ ਵੀ ਇਹ ਕਿਹੜੀ ਮਰਜ਼ੀ ਗੱਡੀ ਹੋਵੇ ਯਾਰ, ਆਓ, ਵਧੀਆ ਕੰਮ ਆ, ਆਪਣਾ ਨਾਂ ਲੈ ਕੇ ਆਉਂਗੇ ਤਾਂ ਵਧੀਆ ਡਿਸਕਾਊਂਟ ਵੀ ਮਿਲੂਗਾ ਤੁਹਾਨੂੰ, ਠੀਕ ਹੈ। ਬਾਕੀ ਤੁਹਾਨੂੰ ਰੋਜ਼ ਦਿਖਾਉਂਦੇ ਰਿਹਾ ਕਰਾਂਗੇ ਵੀ ਕਿੰਨਾ ਕੰਮ ਹੋ ਗਿਆ, ਕਿੰਨਾ ਕੁ ਨਹੀਂ ਹੋਇਆਗਾ। ਬਸ ਮਿਸਤਰੀ ਕੱਢ ਦੇ ਆਪਣੀ ਆਈ ਟਵੰਟੀ।
ਉਨਾਹਠ, ਸੱਠ, ਇਕਾਹਠ, ਬਾਹਠ, ਤਰੇਹਠ, ਚੌਂਹਠ, ਪੈਂਹਠ, ਛਿਆਹਠ, ਸਤਾਹਠ, ਅਠਾਹਠ, ਉਣਹੱਤਰ, ਸੱਤਰ, ਇਕਹੱਤਰ, ਬਹੱਤਰ, ਤਿਹੱਤਰ, ਚੁਹੱਤਰ, ਪਝੱਤਰ, ਛਿਹੱਤਰ, ਸੱਤਰ।
ਇੰਨੀ ਸਪੀਡ ਤੇ ਬੁੜੀਆਂ ਮਾਤਾ ਨਹੀਂ ਪੜ੍ਹਦੀ ਜਿੰਨੀ ਤੇਜ਼ੀ ਇਹ ਪੱਟੀਆਂ ਬੜੀਆਂ ਨੇ।
ਕਹਿੰਦੇ ਬੈਲਟ ਦੇ ਮੁੰਡਾ ਗਿਣੀ ਜਾਂਦਾ ਕਿੰਨੇ ਡੋਟ ਜਿਹੇ ਨੇਗੇ, ਲੈਣਾ ਹੀ ਜਾਣੇ ਗਿਣ ਕੇ ਪਊਗੀ ਇਹ।
ਨੱਬੇ।
ਤਰਵੰਜਾ, ਚੁਰੰਜਾ।
ਚਲੋ ਜੀ, ਮੋਰਚਾ ਫਤਿਹ, ਮੋਰਚਾ ਕਰਦਾ ਫਤਿਹ ਮੁੰਡਿਆਂ ਨੇ।
ਹਲੇ ਹੋਇਆ ਨਹੀਂ।
ਲੈ ਭੈਣ ਦਿਓ ਯਾਰੋ, ਮਾਲਾ ਕੀ ਏ ਬਾਬਾ ਫੇਰੀ ਇੰਨੇ ਹੋ ਗਏ, ਰੱਬ ਦਾ ਨਾਂ ਲੈਣ ਕਦੋਂ ਨਹੀਂ ਲੈਂਦੇ। ਲੈ ਹੁਣ ਹੋਇਆ, ਹੁਣ ਕੋਚ ਸਾਹਿਬ ਹੋਇਆ ਆਪ ਅੱਗੇ, ਦੇਖਦੇ ਕੀ ਕਰਦਾ। ਤੇਰੀ ਭੈਣ ਨੂੰ ਬੈਲੀ ਤੋਰੇ ਬੈਠੇ ਨੇ ਮੂੰਹ ਬੰਨ ਕੇ। ਕੋਈ ਵੀ ਸੁਪਾਰੀ ਥਾਪੜੇ ਮਰੋੜੇ ਹੋਣ, ਲੱਤ ਬਾਂਹ ਤੋੜਨੀ ਹੋਵੇ, ਕੰਟੈਕਟ ਕਰੋ। ਥਾਪੜੇ ਦੇ ਲੈਂਦਾ ਗਾ ਇਹ ਅੱਸੀ ਰੁਪਏ, ਲੱਤ ਬਾਂਹ ਤੋੜੀ ਦਾ ਹਜ਼ਾਰ ਰੁਪਈਆ। ਤੇ ਜਮੀ ਕੰਮ ਖਤਮ ਕਰਨਾਗਾ ਤਾਂ ਪੁੱਛ ਕੇ ਦੱਸਾਂਗੇ, ਜਿਹੜੇ ਮੈਨੂੰ ਚ ਹੈ ਨਹੀਂਗਾ ਕੰਮ ਖਤਮ ਕਰਨ ਵਾਲਾ। ਆਹ ਦੇਣਾ ਕਿੱਥੇ ਜੇ ਪਹੁੰਚਿਆ।
ਬਵੰਜਾ,
ਕਿੰਨਾ? ਉੱਚੀ ਬੋਲ, ਉੱਚੀ।
ਇੱਕ ਸੌ ਬਵੰਜਾ।
ਲੈ ਤੂੰ ਕਿੰਨਾ ਸੀ ਚੋਬਰਾ?
ਨਾ ਪੱਕੀ ਗੱਲ ਇੱਕ ਸੌ ਬਵੰਜਾ ਮੈਂ ਜਮਾ ਨਹੀਂ ਹਿੱਲਿਆ।
ਇੱਕ ਸੌ ਚੁਰੰਜਾ। ਮਿਸਤਰੀ ਤੂੰ ਕਿੰਨਾ ਗਿਆ ਸੀਗਾ?
ਇਹ ਮੈਂ ਕੌਣ ਇਹਨਾਂ ਨੂੰ
ਆਹ ਦੇਖ ਮਿਸਤਰੀ ਆਦੀ ਇੱਜ਼ਤ ਇੱਜ਼ਤ ਬਚਾਉਂਦਾ ਹੋਇਆ।
ਮੈਂ ਆਹ ਦੇਖ, ਆਹ ਦੇਖ, ਉਹ ਐ ਕਹਿਣਾ, ਆਹ ਦੇਖ, ਓਏ ਐ ਕਰਨੀ ਪੈਣੀ ਆ, ਦੇਖ ਇੱਕ ਦੋ ਤਿੰਨ ਚਾਰ, ਐ ਕਹਿਣਾ। ਉਹ ਕੱਲੀ ਕੱਲੀ ਆਪਣੇ
ਆ ਮੈਨੂੰ ਤਾਂ ਪਤਾ, ਆਪਾਂ ਬਾਅਦ ਚ ਦੱਸਾਂਗੇ।
ਸਾ- ਸਾਰੇ ਆਦੀ ਇੱਜ਼ਤ ਬਚਾਉਂਦੇ ਨੇ ਸਾਰੇ। ਬਾਕੀ ਬਣੇ ਰਹੋ ਯਾਰ, ਪੜਾਕੇ ਪਾਈ ਚੱਲਿਆ ਕਰਾਂਗੇ। ਬਾਕੀ ਕਮੈਂਟ ਕਰ ਦਿਓ ਤੁਹਾਨੂੰ ਕਹੀ ਚੀਜ਼ ਚਾਹੀਦੀ ਆ, ਰੋਸਟ ਰੂਸਟ ਸਭ ਚੱਲਣਗੇ, ਪਟਾਕੇ ਪੈਣਗੇ। ਇੱਕ ਚੋਬਰ ਨੇ ਹੋਰ ਗਿਣ ਲਿਆ, ਆਹ ਚੋਬਰ ਨੇ ਕਿੰਨੇ ਨੇ ਬਾਬਾ? ਇੱਕ ਮਿੰਟ, ਕਿਤੇ ਤੂੰ ਗਿਣਿਆ ਕਿੰਨੇ?
ਸਹੀ ਹੋ ਗਈ ਗਿਣ ਕੇ।
ਤੂੰ ਗਿਣਿਆ ਇੱਕ ਸੌ ਤਰਵੰਜਾ।
ਬਈ ਇੱਕ ਸੌ ਤਰਵੰਜਾ ਵਾ। ਇੱਕ ਸੌ ਚੁਰੰਜਾ ਗਏ ਸੀ।
ਇੱਕ ਸੌ ਤਰਵੰਜਾ ਮੈਂ ਚਿੱਟੀ, ਓ ਨਾ ਓਏ ਚਿੱਟੀ ਆ ਦੱਸ ਮੈਨੂੰ ਕਹ ਚਿੱਟੀ ਨਹੀਂ ਕਰਨੀ, ਮੈਂ
ਇੱਕ ਸੌ ਬਵੰਜਾ।
ਦੱਸ ਬਸ,
ਚਿੱਟੀ ਪਹਿਲਾਂ ਨਹੀਂ ਸੀ ਕਹਿੰਦੀ, ਬਾਅਦ ਚੋਂ ਤਾਂ ਕਹਿੰਦੀ।
ਤਾਂ ਨਹੀਂ ਗਿਣੀ। ਇਹ ਇਹ ਕਹਿੰਦਾ ਚਿ- ਇਹ ਕਹਿੰਦਾ ਚਿੱਟੀ ਨਹੀਂ ਗਿਣਨੀ, ਮੈਂ ਗਿਣੀ ਨਹੀਂ ਇੱਕ ਸੌ ਬਵੰਜਾ।
ਤੂੰ ਕਿੰਨਾ ਗਿਆ ਸੀਗਾ?
ਚਿੱਟੀ ਤੈਨੂੰ ਤਾਂ ਗਿਆ ਸੀ ਵੀ ਨਿਸ਼ਾਨੀ ਲੱਗੀ ਰਹੂ।
ਮੈਂ ਤਾਂ ਨਹੀਂ ਗਿਣੀ।
ਇੰਨਾ ਦਿਮਾਗ ਕਿਉਂ ਲਾਉਣਾ ਹੁੰਦਾ ਕਮਲ ਓਏ? ਅਸੀਂ ਨੀ ਸੋਹਾਂ ਦੇ ਮੰਨਦੇ, ਅਸੀਂ ਨੀ ਸੋਹਾਂ ਮੰਨਦੇ।
ਅਸੀਂ ਮੰਨਦੇ ਹਾਂ।
ਆ ਆ ਗਿਆ ਪੁੱਲ ਪੁੱਲ।
ਉਹ ਜਾਣਦਾ
ਇਹ ਲੂਮੀਨਾਟੀ ਕੁਛ ਹੋਰ ਹੀ ਕਰਤਾ, ਇਹ ਲੂਮੀਨਾਟੀ ਕੁਛ ਹੋਰ ਹੀ ਕਰਤਾ।
ਰੱਬ, ਜਾਣਦਾ ਰੱਬ।
ਮਾੜਾ ਕਮੈਂਟਾਂ 'ਚ ਦੱਸੋ ਇਹ ਕਾਹਦਾ ਕਾਹਦਾ ਨਿਸ਼ਾਨ ਕੀਤਾ ਮੁੰਡੇ ਨੇ। ਤੇ ਬਾਈ ਦੁਕਾਨ ਦੱਸ ਦੇ ਕਿੱਥੇ ਆ ਮਾੜੀ ਜੀ।
ਆਪਣੀ ਹੈਗੀ ਹੈ ਜੀ ਰਾਏਕੋਟ ਜਗਰਾਉਂ ਰੋਡ, ਅਖਾੜਾ ਪੁਲ, ਨਹਿਰ ਦੇ ਕੋਲ।
ਨਹਿਰ ਤੋਂ, ਹਾਂ ਨਹਿਰ
ਤੇ ਬਾਈ ਜਿਹੜਾ ਵੀ ਕਿਹੜੀ ਮਰਜ਼ੀ ਗੱਡੀ ਹੋਵੇ, denting painting service A to Z, ਲਟਰਮ ਪਟਰਮ ਸਾਰਾ ਉਰੋਂ ਹੁੰਦਾਗਾ, ਥਾਂ ਥਾਂ ਧੱਕੇ ਖਾਣ ਦੀ ਲੋੜ ਨਹੀਂਗੀ।
ਏ ਬੀ ਸੀ ਏ ਤੋਂ ਜ਼ੈਡ।
ਤੇ ਹਾਂਜੀ ਬਾਬਿਓ, ਤੇ ਆ ਆਪਣਾ ਸੀ ਬਲੌਗ, ਆਪਾਂ ਬਲੌਗ ਇੱਦਾਂ ਹੀ ਰੋਜ਼ ਪਾਉਂਦੇ ਰਹਾਂਗੇ। ਤੇ ਬਾਕੀ ਤੁਹਾਨੂੰ ਦੇਖ ਲਿਆ ਕਿਵੇਂ ਅਸੀਂ ਫੰਕਸ਼ਨ ਕਰਦੇ ਰਹਿੰਦੇ ਹਾਂ, ਚੋਰ ਚੱਪਾ ਕਰਦੇ ਰਹਿੰਦੇ ਹਾਂ ਨਾ। ਸਾਰਾ ਵੀਡੀਓ 'ਚ ਉਵੇਂ ਦਿਖਾਇਆ ਜਿਵੇਂ ਸਾਡਾ ਰਿਐਲਿਟੀ 'ਚ ਅਸੀਂ ਫਿਰਦੇ ਰਹਿੰਦੇ ਹੈਗੇ। ਹਾਂ ਬਾਈ,
ਜਿਵੇਂ ਅੱਜ ਕੀ ਆਪਣਾ ਪਹਿਲਾ ਡੇ ਸੀ ਬਲੌਗ ਦਾ, ਜਿੱਦਣ ਜਿੱਦਣ ਆਪਣੀ ਗੱਡੀ ਦਾ ਨਵਾਂ ਨਵਾਂ ਪਾਰਟ ਪਈ ਗਿਆ, ਆਪਾਂ ਡੇ ਟੂ, ਡੇ ਥ੍ਰੀ, ਆਪਾਂ ਡੇਲੀ ਬਲੌਗ ਇਦਾਂ ਪਾਇਆ ਕਰਾਂਗੇ। ਬਾਕੀ ਤੁਸੀਂ ਸਾਡੇ ਬਲੌਗਾਂ ਨੂੰ ਦੋ ਪਿਆਰ, ਜੇ ਤੁਸੀਂ ਪਿਆਰ ਦੋਗੇ ਆਪਾਂ ਹੋਰ ਅੱਗੇ ਵਧੀਆ ਬਣਾਵਾਂਗੇ, ਹਨਾ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਣਾ, ਤੇ ਇਹ ਆਪਣਾ ਚੈਨਲ ਆ, ਦੱਬ ਕੇ ਕਰ ਦਿਓ ਸ਼ੇਅਰ।
Love you.